ਕਦੇ ਸੰਸਦ ਦੇ ਵਿੱਚ ਵਿਦਵਾਨ ਬੈਠਦੇ ਸਨ, ਹੁਣ ਅਰਬਪਤੀ, ਉਦਯੋਗਪਤੀ ਤੇ ਦੌਲਤਮੰਦ ਬੈਠਦੇ ਨੇ। Punjabi Tribune ਦੇ ਡਿਜੀਟਲ ਪਲੇਟਫਾਰਮ ਦੇ ਨਾਲ ਜੁੜ ਗਏ ਹੋ ਤੁਸੀਂ, ਮੈਂ ਸ਼ਮੀਲਾ ਖਾਨ। ਪੇਸ਼ ਹੈ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ। ਜਦੋਂ ਤੁਸੀਂ ਪਾਰਲੀਮੈਂਟ ਦੀ ਨਵੀਂ ਇਮਾਰਤ ਦੀਆਂ ਪੌੜੀਆਂ ਚੜ੍ਹਦੇ ਰਾਜ ਸਭਾ ਮੈਂਬਰਾਂ ਨੂੰ ਵੇਖਦੇ ਹੋ, ਉਦੋਂ ਲੱਗਦਾ ਹੈ ਕਿ ਇਹ ਹਾਊਸ ਆਫ ਲਾਰਡਸ the Bharati version ਹੈ। ਕਦੇ ਰਾਜ ਸਭਾ ਉਹ ਜਗ੍ਹਾ ਸੀ ਜਿੱਥੇ ਬੁੱਧੀਜੀਵੀ, ਵਿਦਵਾਨ, ਆਜ਼ਾਦੀ ਸੰਗਰਾਮੀ ਤੇ ਕਾਨੂੰਨਦਾਨ ਬੈਠਦੇ ਸੀ ਅਤੇ ਹੁਣ ਇੱਥੇ ਬੈਠਦੇ ਨੇ ਅਰਬਪਤੀ, ਉਦਯੋਗਪਤੀ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਰਾਜ ਸਭਾ ਤੋਂ ਅਸਤੀਫਾ ਦਿੱਤਾ ਤੇ ਹੁਣ ਉਸ ਖਾਲੀ ਸੀਟ ਦੇ ਲਈ ਆਏ ਨੇ ਰਾਜਿੰਦਰ ਗੁਪਤਾ, ਟਰਾਈਡੈਂਟ ਗਰੁੱਪ ਦੇ ਫਾਊਂਡਰ, ਜਿਨ੍ਹਾਂ ਦੀ 4900 ਕਰੋੜ ਦੀ ਜਾਇਦਾਦ ਹੈ। ਜੀ ਹਾਂ, 4900 ਕਰੋੜ। ਤੇ ਇਸੇ ਨਾਲ ਹੀ ਇਹ ਹੋ ਗਏ ਨੇ ਤੀਜੇ ਸਭ ਤੋਂ ਅਮੀਰ ਰਾਜ ਸਭਾ ਮੈਂਬਰ। ਲੋਕ ਸਭਾ ਦੇ ਵਿੱਚ ਸਭ ਤੋਂ ਅਮੀਰ ਹਨ ਡਾਕਟਰ ਚੰਦਰ ਸ਼ੇਖਰ, ਜਿਨ੍ਹਾਂ ਦੀ ਜਾਇਦਾਦ 5705 ਕਰੋੜ। ਫਿਰ ਰਾਜ ਸਭਾ ਦੇ ਵਿੱਚ ਡਾਕਟਰ ਬੀ ਪਾਰਥਾਸਾਰਥੀ, ਜਿਨ੍ਹਾਂ ਦੀ ਜਾਇਦਾਦ ਹੈ 5300 ਕਰੋੜ ਅਤੇ ਹੁਣ ਪੰਜਾਬ ਦੇ ਰਾਜਿੰਦਰ ਗੁਪਤਾ, ਜਿਨ੍ਹਾਂ ਦੀ ਕੁੱਲ ਜਾਇਦਾਦ 4900 ਕਰੋੜ, ਯਾਨੀ ਕਿ ਤੀਜੇ ਸਭ ਤੋਂ ਅਮੀਰ ਰਾਜ ਸਭਾ ਮੈਂਬਰ। ਇੱਕ ਜ਼ਮਾਨਾ ਸੀ ਜਦੋਂ ਸੰਸਦ ਮੈਂਬਰ ਬਣਨ ਦੇ ਲਈ ਜ਼ਹਾਨਤ ਦੀ ਕਦਰ ਸੀ ਤੇ ਹੁਣ ਦੌਲਤ ਨੂੰ ਤਰਜੀਹ ਹੈ। ਹੁਣ ਰਾਜ ਸਭਾ ਦੇ ਵਿੱਚ 31 ਅਰਬਪਤੀ ਬੈਠਦੇ ਨੇ ਤੇ ਹੁਣ ਰਾਜਿੰਦਰ ਗੁਪਤਾ ਦੇ ਨਾਲ ਇਹਨਾਂ ਦੀ ਗਿਣਤੀ 32 ਹੋ ਜਾਏਗੀ। ਜੇਕਰ ਅੰਕੜਿਆਂ ਤੇ ਝਾਤ ਮਾਰੀਏ ਤਾਂ ਲੋਕ ਸਭਾ ਦੇ ਵਿੱਚ 93% ਮੈਂਬਰ ਕਰੋੜਪਤੀ ਨੇ। ਇਸ ਤੋਂ ਇਲਾਵਾ ਸਾਲ 2014 ਦੇ ਵਿੱਚ 82% ਸੀ ਔਰ ਸਾਲ 2019 ਦੇ ਵਿੱਚ 88% ਔਰ ਹੁਣ ਕਰੋੜਾਂ ਦੀ ਰੇਸ ਦੇ ਵਿੱਚ ਸਭ ਪਾਰਟੀਆਂ ਇਕਸਾਰ ਦੌੜ ਰਹੀਆਂ ਨੇ। ਭਾਜਪਾ ਦੇ 90 ਰਾਜ ਸਭਾ ਮੈਂਬਰਾਂ ਦੇ ਕੋਲ 3360 ਕਰੋੜ ਦੀ ਜਾਇਦਾਦ ਹੈ। ਕਾਂਗਰਸ ਦੇ 28 ਮੈਂਬਰਾਂ ਦੇ ਕੋਲ 1139 ਕਰੋੜ ਤੇ ਹੁਣ ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਵੱਲੋਂ ਰਾਜਿੰਦਰ ਗੁਪਤਾ ਦੀ ਜਾਇਦਾਦ ਦੇ ਨਾਲ ਮਿਲਾ ਕੇ 6000 ਕਰੋੜ ਦੀ ਜਾਇਦਾਦ ਹੋ ਜਾਏਗੀ। ਹੁਣ ਆਮ ਆਦਮੀ ਪਾਰਟੀ ਪਿੱਛੇ ਨਹੀਂ ਰਹੀ। ਪੰਜਾਬ ਦੇ ਵਿਕਰਮਜੀਤ ਸਿੰਘ ਸਾਹਨੀ 498 ਕਰੋੜ ਦੇ ਨਾਲ ਪੰਜਵੇਂ ਸਭ ਤੋਂ ਅਮੀਰ ਰਾਜ ਸਭਾ ਮੈਂਬਰ ਨੇ, ਪਰ ਉੱਥੇ ਹੀ ਸਭ ਤੋਂ ਘੱਟ ਜਾਇਦਾਦ ਵਾਲੇ ਮੈਂਬਰ ਵੀ ਇਸੇ ਪਾਰਟੀ ਦੇ ਨੇ ਤੇ ਉਹ ਹਨ ਬਾਬਾ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਦੇ ਕੋਲ ਮਹਿਜ਼ 3.79 ਲੱਖ ਦੀ ਜਾਇਦਾਦ ਹੈ। ਲੱਗਦਾ ਹੈ ਹੁਣ ਸਾਦਗੀ ਵੀ ਖਬਰ ਬਣ ਗਈ ਹੈ। ਪੰਜਾਬ ਵਿਧਾਨ ਸਭਾ ਦੇ ਪੁਰਾਣੇ ਵਿਧਾਨਕਾਰ ਹਰਦੇਵ ਅਰਸ਼ੀ ਕਹਿੰਦੇ ਨੇ ਕਿ ਸਿਆਸਤ ਹੁਣ ਧੰਦਾ ਬਣ ਗਈ ਹੈ। ਆਗੂ ਨਿਵੇਸ਼ ਕਰਦੇ ਨੇ, ਮੁਨਾਫਾ ਕਮਾਉਂਦੇ ਨੇ। ਪੰਜਾਬ ਚੋਂ ਹੁਣ ਤੱਕ ਰਾਜ ਸਭਾ ਦੇ ਵਿੱਚ 74 ਹਸਤੀਆਂ ਗਈਆਂ, ਜਿਨ੍ਹਾਂ ਦੇ ਵਿੱਚ 8 ਔਰਤਾਂ ਸ਼ਾਮਿਲ ਨੇ। ਦੇਸ਼ ਭਰ ਚੋਂ ਹੁਣ ਤੱਕ 235 ਔਰਤਾਂ ਰਾਜ ਸਭਾ ਦੇ ਵਿੱਚ ਬੈਠੀਆਂ। ਪੰਜਾਬ ਚੋਂ ਚੁਣੀਆਂ 8 ਔਰਤਾਂ ਦੇ ਵਿੱਚ ਰਾਜਕੁਮਾਰੀ ਅੰਮ੍ਰਿਤ ਕੌਰ ਦਾ ਨਾਂ ਵੀ ਆਉਂਦਾ ਹੈ, ਜੋ ਆਜ਼ਾਦ ਭਾਰਤ ਦੀ ਪਹਿਲੀ ਸਿਹਤ ਮੰਤਰੀ ਬਣੀ ਸੀ। ਡਾਕਟਰ ਰਜਿੰਦਰ ਕੌਰ, ਗੁਰਚਰਨ ਕੌਰ, ਸੀਤਾ ਦੇਵੀ, ਸੁਖਬੰਸ ਕੌਰ, ਅਤੇ ਅੰਬਿਕਾ ਸੋਨੀ, ਇਹ ਔਰਤਾਂ ਪੰਜਾਬ 'ਚੋਂ ਰਾਜ ਸਭਾ ਮੈਂਬਰ ਬਣੀਆਂ। ਪੰਜਾਬ 'ਚੋਂ ਰਾਜ ਸਭਾ ਦੇ ਵਿੱਚ ਜਾਣ ਵਾਲੀਆਂ ਵੱਡੀਆਂ ਹਸਤੀਆਂ ਵੀ ਸ਼ਾਮਲ ਨੇ। ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ, ਜੋ ਭਾਰਤੀ ਸਿਆਸਤ ਦੇ ਰੁਸਤਮੇ ਹਿੰਦ ਨਾਲ ਵੀ ਜਾਣੇ ਜਾਂਦੇ ਨੇ, ਰਾਜ ਸਭਾ ਦੇ 1978 ਦੇ ਵਿੱਚ ਮੈਂਬਰ ਬਣੇ। ਪਹਿਲਾਂ ਰਾਜ ਸਭਾ ਦੇ ਵਿੱਚ ਕੱਦਾਵਰ ਆਗੂ ਜਾਂ ਵਿਦਵਾਨ ਭੇਜੇ ਜਾਂਦੇ ਸਨ ਤੇ ਹੁਣ ਮਹਿਜ਼ ਦੌਲਤਮੰਦ, ਜਿਨ੍ਹਾਂ ਦੇ ਵਿੱਚ ਕਦੇ ਪੰਜਾਬ ਤੋਂ ਰਾਜ ਸਭਾ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ, ਮਨੋਹਰ ਸਿੰਘ ਗਿੱਲ, ਇੰਦਰ ਕੁਮਾਰ ਗੁਜਰਾਲ ਔਰ ਜਗਜੀਤ ਸਿੰਘ ਆਨੰਦ ਵਰਗੇ ਨਾਮ ਸ਼ਾਮਲ ਸੀ ਔਰ ਅੰਮ੍ਰਿਤਾ ਪ੍ਰੀਤਮ ਵਰਗੀਆਂ ਹਸਤੀਆਂ ਵੀ ਰਾਜ ਸਭਾ ਗਈਆਂ। ਰਾਜ ਸਭਾ ਦੇਸ਼ ਦਾ ਉੱਪਰਲਾ ਸਦਨ, ਜੋ ਲੋਕ ਸਭਾ ਦੇ ਵਿੱਚ ਪਾਸ ਮਤਿਆਂ ਦੀ ਪੜਚੋਲ ਕਰਦਾ ਹੈ। ਉੱਥੇ ਸਕਾਲਰ, ਇਤਿਹਾਸਕਾਰ, ਸਮਾਜਿਕ ਕਾਰਕੁਨ, ਆਜ਼ਾਦੀ ਸੰਗਰਾਮੀ ਬੈਠਦੇ ਨੇ। ਰਾਜ ਸਭਾ ਦਾ ਗੌਰਵਮਈ ਅਤੀਤ ਸਿਰਫ ਸਿਆਸਤ ਤੱਕ ਨਹੀਂ ਸੀ। ਫਿਲਮ, ਸਾਹਿਤ, ਸਿੱਖਿਆ, ਇਹ ਵੀ ਹਸਤੀਆਂ ਇੱਥੇ ਪਹੁੰਚਦੀਆਂ ਸੀ। ਉੱਥੋਂ ਤੱਕ ਵੀ ਰਾਜ ਸਭਾ ਦੀਆਂ ਜੜ੍ਹਾਂ ਸਨ। ਲਤਾ ਮੰਗੇਸ਼ਕਰ, ਜਇਆ ਬੱਚਨ, ਜਾਵੇਦ ਅਖਤਰ, ਅੰਮ੍ਰਿਤਾ ਪ੍ਰੀਤਮ, ਸ਼ਬਾਨਾ ਆਜ਼ਮੀ, ਇਹਨਾਂ ਨੇ ਸਦਨ ਦੇ ਵਿੱਚ ਨਵੀਂ ਰੂਹ ਫੂਕੀ। ਪਰ ਹੁਣ ਗੱਲ ਕਲਮ ਦੀ ਇੱਥੇ ਨਹੀਂ ਹੁੰਦੀ। ਦੇਸ਼ ਦੇ ਫਿਲਮੀ ਜਗਤ ਤੇ ਸਾਹਿਤਕਾਰੀ ਦੇ ਵਿੱਚੋਂ ਵੀ ਵੱਡੇ ਚਿਹਰੇ ਰਾਜ ਸਭਾ ਦੇ ਵਿੱਚ ਬੈਠੇ। ਪ੍ਰਿਥਵੀ ਰਾਜ ਕਪੂਰ 1954 ਦੇ ਵਿੱਚ ਰਾਜ ਸਭਾ ਦੇ ਲਈ ਨਾਮਜ਼ਦ ਹੋਏ, ਜਦੋਂ ਕਿ ਲਤਾ ਮੰਗੇਸ਼ਕਰ 1999 ਦੇ ਵਿੱਚ ਨਾਮਜ਼ਦ ਹੋਏ। ਪੱਤਰਕਾਰੀ ਖੇਤਰ ਦੀ ਵੱਡੀ ਹਸਤੀ ਕੁਲਦੀਪ ਨਈਅਰ 1997 ਦੇ ਵਿੱਚ ਨਾਮਜ਼ਦ ਹੋਏ। ਡਾਕਟਰ ਹਰਿਵੰਸ਼ ਰਾਏ ਬੱਚਨ, ਜੋ ਕਿ ਮਸ਼ਹੂਰ ਅਦਾਕਾਰ ਅਮਿਤਾਭ ਬੱਚਨ ਦੇ ਪਿਤਾ ਨੇ, 1966 ਦੇ ਵਿੱਚ ਰਾਜ ਸਭਾ ਦੇ ਲਈ ਨਾਮਜ਼ਦ ਹੋਏ ਸਨ, ਜਦੋਂ ਕਿ ਉਹਨਾਂ ਦੀ ਨੂੰਹ ਜਇਆ ਬੱਚਨ ਸਮਾਜਵਾਦੀ ਪਾਰਟੀ ਦੀ ਤਰਫੋਂ ਪੰਜਵੀਂ ਵਾਰ ਰਾਜ ਸਭਾ ਦੇ ਵਿੱਚ ਪੁੱਜੀ ਹੈ। ਨਰਗਿਸ ਦੱਤ ਵੀ 1980 ਦੇ ਵਿੱਚ ਰਾਜ ਸਭਾ ਪਹੁੰਚੇ ਸੀ ਔਰ ਨਾਮਜ਼ਦ ਕੀਤੇ ਗਏ। ਮੌਜੂਦਾ ਸਮੇਂ ਸਿੱਖਿਆ ਦੇ ਖੇਤਰ ਚੋਂ ਸਤਨਾਮ ਸਿੰਘ ਸੰਧੂ ਰਾਜ ਸਭਾ ਦੇ ਲਈ ਨਾਮਜ਼ਦ ਕੀਤੇ ਗਏ ਹਨ। ਮੌਜੂਦਾ ਸਮੇਂ ਰਾਜ ਸਭਾ ਦੇ ਵਿੱਚ 176 ਮੈਂਬਰ ਉਹ ਹਨ ਜੋ ਪਹਿਲੀ ਵਾਰ ਰਾਜ ਸਭਾ ਲਈ ਨਾਮਜ਼ਦ ਹੋਏ। 36 ਮੈਂਬਰ ਅਜਿਹੇ ਨੇ ਜੋ ਦੂਜੀ ਵਾਰ ਤੇ 16 ਅਜਿਹੇ ਮੈਂਬਰ ਨੇ ਜੋ ਤੀਜੀ ਵਾਰ ਰਾਜ ਸਭਾ ਪਹੁੰਚੇ। ਉੱਥੇ ਹੀ ਛੇਵੀਂ ਵਾਰ ਰਾਜ ਸਭਾ ਦੀਆਂ ਪੌੜੀਆਂ ਚੜ੍ਹਨ ਵਾਲੇ ਹਨ ਪ੍ਰਫੁੱਲ ਪਟੇਲ। ਰਾਜ ਸਭਾ ਸਿਰਫ ਇੱਕ ਸਦਨ ਨਹੀਂ, ਇੱਕ ਵਿਰਾਸਤ ਹੈ। ਲੋਕਤੰਤਰ ਦੀ ਬਿਹਤਰੀ ਦੇ ਲਈ ਇਸ ਤੇ ਪਹਿਰਾ ਦੇਣਾ ਹੁਣ ਸਭ ਦੀ ਜ਼ਿੰਮੇਵਾਰੀ ਹੈ।